ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਪੰਜਾਬੀ ਸੂਟਸ Collections ਤੇ। ਇਹ ਵਾਲੇ ਜੋ ਫਸਟ ਸੂਟ ਚੱਲ ਰਹੇ ਨੇ, ਇਹ ਪਹਿਲਾਂ ਥੋੜ੍ਹੇ ਜ਼ਿਆਦਾ ਰੇਟਾਂ ਦੇ ਆਏ ਸੀ, ਪਰ ਹੁਣ ਇਹ ਸਿਰਫ ਤੇ ਸਿਰਫ ਅੱਠ ਸੌ ਰੁਪਿਆਂ ਦੇ ਵਿੱਚ ਆਏ ਨੇ, ਕਿਉਂਕਿ ਰੱਖੜੀ ਸਪੈਸ਼ਲ ਸੇਲ ਲੱਗੀ ਹੈ। ਕਾਫੀ ਸੂਟ ਨੇ ਜਿਹੜੇ ਆਫਰਾਂ ਤੇ ਆਏ ਨੇ। ਉਹ ਤੁਸੀਂ ਹੋਰ ਵੀ ਜਿਹੜੀਆਂ ਆਫਰਾਂ ਵਾਲੇ ਸੂਟ ਵੇਖਣੇ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਐਡ ਕੀਤਾ ਹੋਇਆ। ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਕਿ ਜਿਹੜੇ ਕਿ ਹੁਣ ਰੱਖੜੀ ਤੇ ਸਪੈਸ਼ਲ ਆਫਰਾਂ ਵਾਲੇ ਸੂਟ ਆਏ ਨੇ, ਉਹ ਵਾਲੇ ਸੂਟ ਕਿਹੜੇ ਕਿਹੜੇ ਨੇ। ਇਹਨਾਂ ਵਿੱਚ ਰੰਗ ਜਿਹੜੇ ਆ ਕਿ ਕਾਫੀ ਹੈਗੇ ਨੇ। ਕੁਝ ਕਲੈਕਸ਼ਨਾਂ ਜਿਹੜੀਆਂ ਨੇ, ਉਹਨਾਂ ਦਾ ਤਾਂ ਰੇਟ ਸੇਮ ਹੀ ਆ, ਬਟ ਇਹ ਆ ਕਿ ਰੱਖੜੀ ਦੇ ਲਈ ਕਾਫੀ ਸੂਟ ਨੇ ਜਿਹੜੇ ਆਫਰਾਂ ਤੇ ਆਏ ਨੇ, ਉਹਨਾਂ ਨੂੰ ਮੈਂ ਵੀਡੀਓ ਵਿੱਚ ਐਡ ਨਹੀਂ ਕੀਤਾ। ਇਹ ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ, ਕਾਟਨ ਦੇ ਦੁਪੱਟਿਆਂ ਨਾਲ ਸਿਰਫ ਤੇ ਸਿਰਫ ਪੰਜ ਸੌ ਵੀਹ ਰੁਪਿਆਂ ਦੇ ਵਿੱਚ ਬਹੁਤ ਸੋਹਣੇ ਸੁਪੀਰੀਅਰ ਕੁਆਲਿਟੀ ਦੇ ਸੂਟ ਆਏ ਨੇ। ਇਹਨਾਂ ਦਾ ਰੇਟ ਪੰਜ ਸੌ ਵੀਹ ਰੁਪਏ ਹੈ। ਇਹਦੇ ਵਿੱਚ ਤੁਹਾਨੂੰ ਸ਼ਰਟ, ਬਾਟਮ ਤੇ ਦੁਪੱਟਾ ਤਿੰਨੋਂ ਚੀਜ਼ਾਂ ਕਾਟਨ ਦੀਆਂ ਮਿਲਣਗੀਆਂ। ਕੁਛ ਤੇ ਕਢਾਈ ਹੋਈ ਹੈ, ਕੁਛ ਤੇ ਤੁਹਾਨੂੰ ਪ੍ਰਿੰਟ ਮਿਲੇਗਾ, ਕੁਛ ਬਾਟਮ ਪਲੇਨ ਆਣਗੇ, ਕੁਛ ਬਾਟਮ ਪ੍ਰਿੰਟਡ ਮਿਲਣਗੇ। ਬਾਕੀ ਜਿਹੜੀ ਡਿਜ਼ਾਈਨ ਤੇ pattern same as it is ਮਿਲੇਗਾ, ਜਿਵੇਂ ਦਾ ਤੁਹਾਨੂੰ ਇੱਥੇ ਸ਼ੋਅ ਹੋ ਰਿਹਾ। ਅੱਜ ਦੀਆਂ ਜਿੰਨੀਆਂ ਵੀ ਕਲੈਕਸ਼ਨਾਂ ਨੇ, ਉਹ ਸਾ ਕਾਫੀ ਆਫਰਾਂ ਤੇ ਨੇ। ਬਾਕੀ ਜਿਨ੍ਹਾਂ ਦਾ ਰੇਟ ਮੈਂ ਇੱਥੇ ਨਹੀਂ ਦੱਸ ਪਾਵਾਂਗੀ, ਉਹ ਤੁਸੀਂ ਨੰਬਰ ਤੇ ਜਾ ਕੇ ਮੈਨੂੰ ਪੁੱਛ ਸਕਦੇ ਹੋ। ਸਾਢੇ ਸੋਲਾਂ ਸੌ ਦੇ ਵਿੱਚ ਬਹੁਤ ਹੀ ਪਿਆਰਾ ਬਾਟਮ ਵਰਕ ਦੇ ਨਾਲ ਸ਼ਰਟ, ਬਾਟਮ ਤੇ ਦੁਪੱਟਾ ਸੂਟ ਆਏ ਨੇ। ਇਹ ਵਾਲੇ ਸੂਟ ਵੀ ਪੰਜ ਸੌ ਵੀਹ ਰੁਪਈਆਂ ਵਿੱਚ ਨੇ। ਇਹਨਾਂ ਦੇ ਵਿੱਚ ਜਿਹੜੇ ਆ ਕਿ ਆਫ ਆਪਸ਼ਨ ਦੀ ਕੋਈ ਕਮੀ ਨਹੀਂ ਹੈ, ਲਗਭਗ ਸੌ ਤੋਂ ਦੋ ਸੌ ਆਪਸ਼ਨ ਆਉਂਦੀ ਹੈ ਹਮੇਸ਼ਾ ਇਹਨਾਂ ਸੂਟਾਂ ਵਿੱਚ, ਤੇ ਹਮੇਸ਼ਾ ਹੀ ਇਹ ਜਿਹੜੇ ਸੂਟ ਨੇ ਅਵੇਲੇਬਲ ਰਹਿੰਦੇ ਨੇ। ਕਾਫੀ ਇਹਨਾਂ ਵਿੱਚ ਜਿਹੜੇ ਡਿਜ਼ਾਈਨ ਨੇ ਨਵੇਂ ਨਵੇਂ ਆਏ ਨੇ। ਬਾਕੀ ਤੁਸੀਂ ਸੂਟ ਬਾਏ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਜੇਕਰ ਤੁਸੀਂ ਸਟੇਟਸ ਦੇਖਣਾ ਚਾਹੁੰਦੇ ਹੋ ਡੇਲੀ ਅਪਡੇਟਸ ਦਾ, ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਆਪਣੇ ਨੇਮ ਤੇ ਸਿਟੀ ਦੇ ਨੇਮ ਨਾਲ। ਜੇਕਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ, ਤਾਂ ਵੀ ਮੈਨੂੰ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਸੂਟਾਂ ਦੀਆਂ ਜਿਹੜੀਆਂ ਡੇਲੀ ਦੀਆਂ ਅਪਡੇਟਸ ਨੇ ਉਹ ਆ ਜਾਇਆ ਕਰਨਗੀਆਂ। ਬਾਕੀ ਜਿਹੜੀਆਂ ਕਲੈਕਸ਼ਨਾਂ ਨੇ, ਉਹਨਾਂ ਦੇ ਸ਼ਿਪਿੰਗ ਚਾਰਜਸ ਜਿਹੜੇ ਆਲ ਓਵਰ ਇੰਡੀਆ ਫ੍ਰੀ ਹੁੰਦੇ ਨੇ, ਕੋਈ ਐਕਸਟਰਾ ਚਾਰਜਸ ਨਹੀਂ ਲੱਗਦੇ। ਅੱਜ ਕੱਲ੍ਹ ਜਿਹੜੀਆਂ ਕਲੈਕਸ਼ਨਾਂ ਨੇ ਉਹ ਰੱਖੜੀ ਦੇ ਸਪੈਸ਼ਲ ਆਫਰਾਂ ਵਾਲੀਆਂ ਚੱਲ ਰਹੀਆਂ ਨੇ। ਅੱਜ ਦੀ ਵੀਡੀਓ ਵਿੱਚ ਵੀ ਆਫਰਾਂ ਵਾਲੀਆਂ ਕਲੈਕਸ਼ਨਾਂ ਨੇ। ਬਾਕੀ ਜਿਹੜੇ ਆਫਰਾਂ ਤੇ ਸੂਟ ਹੁੰਦੇ ਨੇ, ਕਿਸੇ ਟਾਈਮ ਬੜੀ ਜਲਦੀ ਸਟਾਕ ਆਊਟ ਹੋ ਜਾਂਦੇ ਨੇ। ਤੁਸੀਂ ਸੂਟ ਨੂੰ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਹਮੇਸ਼ਾ ਜਦੋਂ ਵੀ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਸਕਰੀਨਸ਼ਾਟ, ਜਿਸ ਵੀ ਕਲੈਕਸ਼ਨ ਦੀ ਕੁਐਰੀ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਜ਼ਰੂਰ ਲੈ ਲਿਆ ਕਰੋ। ਇਹ ਵਾਲੀਆਂ ਸਾਰੀਆਂ ਕਲੈਕਸ਼ਨਾਂ ਜਿਹੜੀਆਂ ਨੇ ਕਾਟਨ ਦੀਆਂ ਨੇ, ਤੇ ਇਹਨਾਂ ਦਾ ਜਿਹੜਾ ਫੈਬਰਿਕ ਹੈ ਬਹੁਤ ਜ਼ਿਆਦਾ ਸੌਫਟ ਤੇ ਸੁਪੀਰੀਅਰ ਕੁਆਲਿਟੀ ਦਾ ਹੁੰਦਾ। ਰੰਗ, ਡਿਜ਼ਾਈਨ ਤੇ pattern same as it is ਆਉਂਦਾ, ਜਿਵੇਂ ਦਾ ਇੱਥੇ ਸ਼ੋਅ ਹੋ ਰਿਹਾ। ਸਾਰੇ ਹੀ ਕਲੈਕਸ਼ਨਾਂ ਜਿਹੜੇ ਸੂਟ ਨੇ ਅੱਜ ਦੀ ਵੀਡੀਓ ਵਿੱਚ ਬਹੁਤ ਜ਼ਿਆਦਾ ਵਧੀਆ ਤੇ ਵਧੀਆ ਕੁਆਲਿਟੀ ਦੀਆਂ ਨੇ। ਤੁਸੀਂ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਐਕਸਕਲੂਸਿਵ ਤੇ ਰੱਖੜੀ ਸਪੈਸ਼ਲ ਕਲੈਕਸ਼ਨਾਂ ਦੇ ਲਈ। ਸਾਰੀਆਂ ਕਲੈਕਸ਼ਨਾਂ ਐਕਸਕਲੂਸਿਵ ਨੇ, ਬਹੁਤ ਪਿਆਰੇ ਡਿਜ਼ਾਈਨ ਨੇ, ਰੰਗ ਬਹੁਤ ਪਿਆਰੇ ਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.